ਮੈਂ ਤਾਂ ਗੁੱਡ ਲੱਕ ਕਹੂੰਗਾ ਜੀ ਪੰਜਾਬ ਦੀ ਟੀਮ ਨੂੰ। ਉਸ ਦਿਨ ਵੀ ਮੈਂ ਤਾਂ 1:30 1:45 ਵਜੇ ਤੱਕ ਮੈਚ ਦੇਖਦਾ ਰਿਹਾ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅਹਿਮਦਾਬਾਦ 'ਚ ਤੇ ਤੁਸੀਂ ਵੀ ਦੇਖਿਓ, ਥੋੜ੍ਹਾ ਜਿਹਾ ਸਪੋਰਟ ਕਰਿਓ।
IPL final ਹੈ ਜੀ, IPL final ਦਾ।
ਮੈਂ ਤਾਂ ਗੁੱਡ ਲੱਕ ਕਹੂੰਗਾ ਜੀ ਪੰਜਾਬ ਦੀ ਟੀਮ ਨੂੰ। ਉਸ ਦਿਨ ਵੀ ਮੈਂ ਤਾਂ 1:30 1:45 ਵਜੇ ਤੱਕ ਮੈਚ ਦੇਖਦਾ ਰਿਹਾ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅਹਿਮਦਾਬਾਦ 'ਚ ਤੇ ਤੁਸੀਂ ਵੀ ਦੇਖਿਓ, ਥੋੜ੍ਹਾ ਜਿਹਾ ਸਪੋਰਟ ਕਰਿਓ।
ਐਸਸੀ ਵਰਗ ਲਈ ਸਾਰਿਆਂ ਨੂੰ ਕਰਜ਼ੇ ਮਾਫੀ ਹੋ ਜਾਂਦੀ ਹੈ, ਐਸਸੀ ਵਰਗ ਲਈ ਹੋ ਜਾਂਦੀ ਹੈ, ਹੋਰ ਵਰਗਾਂ ਲਈ ਹੋ ਜਾਂਦੀ, ਪਰ ਜਨਰਲ ਵਰਗ ਕਿਤੇ ਨਾ ਕਿਤੇ ਇਸ ਤੋਂ ਜਿਹੜਾ ਹੈ ਉਹ ਹਮੇਸ਼ਾ
ਆਉਣ ਵਾਲੇ ਦਿਨਾਂ 'ਚ ਹੋਊਗਾ, ਬਹੁਤ ਕੁਝ ਹੋਊਗਾ, ਬਹੁਤ ਕੁਝ ਹੋਊਗਾ।
ਜੰਗ ਦੌਰਾਨ ਪਾਕਿਸਤਾਨ ਵੱਲੋਂ ਜਦ ਹਮਲਾ ਹੋਇਆ ਸੀਗਾ ਤਾਂ ਬਾਰਡਰ ਜ਼ਿਲ੍ਹੇ ਦੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਕੀ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੋਈ ਸਪੈਸ਼ਲ ਪੈਕੇਜ?
ਨਹੀਂ, ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ। ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀ ਆਯੋਗ 'ਚ ਕੀਤੀ ਅਸੀਂ ਕਿ ਉੱਥੇ ਜਾਂ ਤਾਂ ਇੰਡਸਟਰੀ ਵੀ ਲੈ ਕੇ ਆਓ, ਉੱਥੇ ਕਾਲਜ ਖੋਲ੍ਹੋ, ਉਸ ਬਾਰਡਰ ਏਰੀਏ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ, ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ, ਉਹਨੂੰ ਖੇਤੀ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ। ਬਹੁਤ ਸਾਰੇ ਮੁੱਦੇ ਬਾਰਡਰ ਏਰੀਏ ਦੇ ਅਸੀਂ ਨੀਤੀ ਆਯੋਗ ਦੇ ਵਿੱਚ ਬੋਲ ਕੇ ਆਏ ਹਾਂ ਤੇ ਤੁਸੀਂ ਆਪ ਹੀ ਕਵਰ ਕੀਤਾ।
ਕਿਸਾਨਾਂ ਵੱਲੋਂ
ਕੀਤਾ। ਬੀਜੇਪੀ ਨੇ ਕੈਂਡੀਡੇਟ ਕਾਫੀ ਲੇਟ ਅਨਾਉਂਸ ਕੀਤਾ।
ਹਾਂਜੀ,
ਬੀਜੇਪੀ ਨੇ ਜਿਹੜਾ ਕੈਂਡੀਡੇਟ ਸੀਗਾ ਕਾਫੀ ਲੇਟ ਅਨਾਉਂਸ ਕੀਤਾ, ਉਸ ਦਾ ਕੀ ਕਾਰਨ ਸੀਗਾ?
ਬੀਜੇਪੀ ਨੂੰ ਪੁੱਛੋ ਨਾ, ਲੱਭਿਆ ਨਹੀਂ ਹੋਣਾ ਕੋਈ ਜੀ, ਲੱਭਿਆ ਨਹੀਂ ਹੋਣਾ ਜਾਂ ਕੋਈ ਮੰਨਦਾ ਨਹੀਂ ਹੋਣਾ ਵੀ ਮੈਂ ਨਹੀਂ ਲੜਨਾ, ਫਾਇਦਾ ਕੋਈ ਐਂ ਕਹਿੰਦੇ ਹੋਣੇ।
ਕਿਸਾਨਾਂ ਨੇ ਮੀਟਿੰਗ ਲਈ ਤੁਹਾਨੂੰ ਫੇਰ ਇੱਕ ਵਾਰੀ ਗੱਲ ਕੀਤੀ ਹੈ। ਕੱਲ ਸਰਵਨ ਸਿੰਘ ਪੰਧੇਰ ਹੋਰਾਂ ਨੇ ਵੀ ਇੱਕ ਵੀਡੀਓ ਜਾਰੀ ਕੀਤੀ ਹੈ, ਉਹ ਫੇਰ ਕਹਿੰਦੇ ਅਸੀਂ ਮੀਟਿੰਗ ਲਈ ਤਿਆਰ ਹੈਗੇ ਹਾਂ।
ਮੀਟਿੰਗ ਲਈ? ਮੀਟਿੰਗ ਤਾਂ ਮੈਂ 7-7 ਘੰਟੇ ਕਰਦਾ ਰਿਹਾ।
ਚੁਣੌਤੀ ਜਿਹੜੀ ਉਹਨਾਂ ਨੇ ਤੁਹਾਨੂੰ ਚੁਣੌਤੀ ਵੀ ਦਿੱਤੀ ਹੈ।
ਨਹੀਂ, ਚੁਣੌਤੀ ਤਾਂ ਕਾਹਦੀ ਹੈ? ਪਹਿਲਾਂ ਝੋਨੇ ਦਾ ਕੰਮ ਨਿਬੜ ਲੈਣ ਦੀ, ਕੰਮ ਕਰ ਲਈ ਕੋਈ, ਪਹਿਲਾਂ ਖੇਤੀ ਦਾ ਕੰਮ ਕਰ ਲਈਏ ਆਪਾਂ ਬਹਿਸਾਂ ਤੋਂ ਪਹਿਲਾਂ। ਝੋਨਾ ਲੱਗਣਾ ਕੱਲ ਪਰਸੋਂ ਤੋਂ ਸ਼ੁਰੂ ਹੋਇਆ, ਕਿ ਇੱਕ ਵਾਰੀ ਝੋਨਾ ਨਿਬੇੜ ਲਈਏ, ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ, ਕਿਉਂਕਿ ਉਹਨਾਂ ਨੂੰ ਬਹਿਸ ਦੀ ਹੋਣੀ, ਮੈਨੂੰ ਖੇਤੀ ਦੀ ਹੈ।
खेती पे सर।